Nawanshahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਚਿੰਦੂਸ ਫੈਮਿਲੀ ਰੈਸਟੋ ਬਾਰ, ਇੱਕ ਮਲਟੀ ਕੁਜ਼ੀਨ ਰੈਸਟੋਰੈਂਟ ਦਾ ਸਵਾਦ ਜੋ ਤੁਹਾਨੂੰ ਹਮੇਸ਼ਾ ਰਹੇਗਾ ਯਾਦ। ਅੱਜ ਹੀ ਆਓ ਚਿੰਦੂਸ ਫੈਮਿਲੀ ਰੈਸਟੋ ਬਾਰ, ਚੰਡੀਗੜ੍ਹ ਰੋਡ, ਨਵਾਂਸ਼ਹਿਰ। ਕਾਲ 7837000066।
ਜਦੋਂ ਉਹਨਾਂ ਦੋਨਾਂ ਦਾ ਸੰਪਰਕ ਹੋ ਜਾਂਦਾ, ਫਿਰ ਇਹ ਬੱਬਰ ਅਕਾਲੀ ਦੇ ਨਾਂ ਨਾਲ ਜਾਣੀ ਗਈ ਹੈ। ਉਸ ਕਿਤਾਬ ਵੀ ਅਸੀਂ ਰਿਲੀਜ਼ ਕਰਾਵਾਂਗੇ ਕੰਗ ਸਾਹਿਬ ਤੋਂ, ਤੇ ਉਹ ਜਿਹੜੇ ਪਰਿਵਾਰ ਵੀ ਸਾਡੇ ਕੋਲ ਆਏ ਆ, ਉਹਨਾਂ ਦਾ ਵੀ ਸਨਮਾਨ ਕਰਾਂਗੇ। ਮੈਂ ਹੁਣ ਬੇਨਤੀ ਕਰਾਂਗਾ, ਸਾਡੇ ਬਹੁਤ ਹੀ ਹਰਮਨ ਪਿਆਰੇ, ਵਿਦੇਸ਼ ਦੇ ਵਿੱਚ ਜਾ ਕੇ ਅਖਬਾਰ ਨਾਲ ਜੁੜੇ ਰਹੇ ਔਰ ਅਖਬਾਰ ਲਈ ਹੀ
ਪੁੱਤਰਾਂ ਨੂੰ ਸਿਜਦਾ। ਮੇਰਾ ਸਮੂਹ ਪਰਿਵਾਰ ਬੈਠਾ, ਜਿਹੜੇ ਫੋਨ ਹੈ ਉਹ ਬੰਦ ਕਰੋ ਪਹਿਲੀ ਗੱਲ। ਪਹਿਲਾਂ ਫੋਨ ਕਿਸੇ ਨੇ ਨਹੀਂ ਲਾਉਣਾ। ਮੇਰਾ ਟੱਬਰ ਹੈ, ਮੇਰਾ ਪਰਿਵਾਰ ਹੈ, ਮੇਰੇ ਦੋਸਤ ਨੇ, ਮੇਰੇ ਭਰਾ ਨੇ। ਦੋ ਚੌਂ ਨੂੰ ਛੱਡ ਕੇ ਸਾਰੇ ਮੇਰੇ ਤੋਂ ਛੋਟੇ ਨੇ। ਇਸ ਲਈ ਪਲੀਜ਼, ਇਹ ਮੇਰਾ ਸੁਭਾਗ ਹੈ ਅੱਜ ਕਿ ਮੈਂ ਤੁਹਾਡੇ ਰੂਹਾਂ ਦੇ ਚਿਹਰਿਆਂ ਦੇ ਦਰਸ਼ਨ ਕਰ ਸਕਾਂ। ਪ੍ਰਧਾਨ ਸਾਹਿਬ, ਮੇਰਾ ਛੋਟਾ ਵੀਰ, ਸਮੂਹ ਪੱਤਰਕਾਰ ਭਾਈਚਾਰਾ, ਉਸ ਤੋਂ ਬਾਅਦ ਪੋਲੀਟੀਸ਼ੀਅਨ ਕੰਗ ਸਾਹਿਬ, ਪਾਠਕ ਸਾਹਿਬ, ਸਰਾਲ ਸਾਹਿਬ, ਝਿੰਗੜ ਸਾਹਿਬ, ਉਹਨਾਂ ਦਾ ਸਵਾਗਤ। ਜਿੱਥੋਂ ਤੱਕ ਸਮੂਹ ਪੱਤਰਕਾਰਾਂ ਦੀ ਗੱਲ ਹੈ, ਅੱਜ ਸਿਰਫ ਪੱਤਰਕਾਰਾਂ ਦਾ ਮੈਂ ਗੱਲ ਕਰਨੀ ਇਸ ਸੰਦਰਭ ਵਿੱਚ। ਮੈਂ ਘੱਟੋ ਘੱਟ ਪੰਜ ਮੁੱਖ ਮੰਤਰੀਆਂ ਨਾਲ ਕੰਮ ਕੀਤਾ। ਬਾਦਲ ਸਾਹਿਬ ਤੋਂ ਲੈ ਕੇ ਭੱਠਲ, ਬਰਾੜ, ਕੈਪਟਨ, ਸ਼ੈਪਟਨ ਜਿੰਨੇ ਵੀ ਹੈਗੇ, ਹੁਣ ਮੇਰੇ ਬਹੁਤ ਪਰਮ ਮਿੱਤਰ ਨੇ ਮੁੱਖ ਮੰਤਰੀ ਸਾਹਿਬ।
ਵਾਹਿਗੁਰੂ ਜੀ ਕੀ ਫਤਿਹ। ਸਟੇਜ ਤੇ ਵਿਰਾਜਮਾਨ ਮੁੱਖ ਮਹਿਮਾਨ ਕੰਗ ਸਾਹਿਬ, ਬਹੁਤ ਸਵਾਗਤ ਹੈ ਜੀ ਆਪਦਾ, ਔਰ ਲੋਕਲ ਲੀਡਰਸ਼ਿਪ ਸਾਰਿਆਂ ਦਾ ਬਹੁਤ ਸਵਾਗਤ ਹੈ ਜੀ। ਜਿੰਨੇ ਵੀ ਮੁਅੱਜ਼ਜ਼ ਹਸਤੀਆਂ ਮੌਜੂਦ ਨੇ, ਸਾਰੇ ਸਤਿਕਾਰਯੋਗ ਨੇ। ਔਰ ਬਿਲਕੁਲ ਮੇਰੇ ਸਾਹਮਣੇ ਜਿੰਨੀਆਂ ਅਹਿਮ ਸ਼ਖਸੀਅਤਾਂ ਬੈਠੀਆਂ ਨੇ, ਮੇਰੀ ਅੱਖ ਜਿਨ੍ਹਾਂ ਨੂੰ ਦੇਖ ਰਹੀ ਹੈ, ਸਾਰੇ ਸਾਡੇ ਲਈ ਬਹੁਤ ਖਾਸ ਨੇ, ਬਹੁਤ ਪ੍ਰੇਰਨਾ ਸਰੋਤ ਨੇ। ਔਰ ਸਾਡੇ ਪਰਿਵਾਰ, ਸਾਡਾ ਵੱਡਾ ਪਰਿਵਾਰ ਆ, ਔਰ ਮੈਨੂੰ ਮਾਣ ਹੈ ਕਿ ਮੈਂ ਇਸ ਪਰਿਵਾਰ ਦਾ ਹਿੱਸਾ ਹਾਂ। ਗੱਲਾਂ ਬਹੁਤ ਹੋਈਆਂ ਕਿ ਕਲਮ ਦੀ ਕਦਰ ਹੋਣੀ ਚਾਹੀਦੀ ਹੈ। ਮੈਂ ਇੱਕ ਸ਼ੇਰ 'ਚ ਦੱਸਣਾ ਚਾਹੁੰਦਾ ਕੰਗ ਸਾਹਿਬ, ਇਹ ਲੋਕ ਕੌਣ ਨੇ, ਇਹ ਲੋਕ ਕੌਣ ਨੇ, ਮੈਂ ਗੱਲ ਦੱਸਣਾ ਚਾਹੁੰਦਾ ਕਿ ਘੁਣ ਵਾਂਗ ਜੋ ਸਮਾਜ ਨੂੰ ਖਾਂਦੇ, ਉਜਾਗਰ ਕਰਦੇ ਉਹਨਾਂ ਦੇ ਰਾਜ ਦੋਸਤੋ। ਘੁਣ ਵਾਂਗ ਜੋ ਸਮਾਜ ਨੂੰ ਖਾਂਦੇ, ਉਜਾਗਰ ਕਰਦੇ ਉਹਨਾਂ ਦੇ ਰਾਜ ਦੋਸਤੋ। ਲੋੜਵੰਦ ਅਤੇ ਪੀੜਤਾਂ ਦੀ ਸਦਾ ਹੀ ਰੱਖਦੇ ਲਾਜ ਦੋਸਤੋ। ਬਦਲੇ ਵਿੱਚ ਨਾ ਤਾਂ ਤਾਰੀਫ ਮੰਗਦੇ ਤੇ ਨਾ ਹੀ ਮੰਗਦੇ ਤਾਜ ਦੋਸਤੋ। ਕਦਰ ਕਰਿਆ ਕਰੋ ਕਲਮ ਅਤੇ ਕੈਮਰੇ ਦੀ, ਕਿਉਂਕਿ ਸਦਾ ਸੱਚ ਦੀ ਬਣਦੇ ਆਵਾਜ਼ ਦੋਸਤੋ, ਇਹ ਸਦਾ ਸੱਚ ਦੀ ਬਣਦੇ ਆਵਾਜ਼ ਦੋਸਤੋ। ਬਦਲੇ 'ਚ ਨਾ ਤਾਂ ਕੋਈ ਤਾਰੀਫ ਚਾਹੀਦੀ ਹੈ ਨਾ ਤਾਂ ਤਾਜ ਚਾਹੀਦਾ, ਪਰ ਅੱਜ ਇਹਨਾਂ ਦਾ ਸਨਮਾਨ ਹੋ ਰਿਹਾ, ਇਹ ਸਾਡੇ ਲਈ ਬਹੁਤ ਵੱਡੀ ਗੱਲ ਹੈ। ਇਹ ਸਾਰੇ ਪ੍ਰੇਰਨਾ ਸਰੋਤ ਨੇ। ਔਰ ਮੈਂ ਇੱਕ ਗੱਲ ਹੋਰ ਕਹਿਣੀ ਚਾਹੁੰਦਾ ਕਿ ਜਿਵੇਂ ਪੁਲਿਸ ਦੀ ਆਪਾਂ ਕਦਰ ਕਰਦੇ ਆ, ਪੀਪੀ ਲਿਖਿਆ ਨਾ, ਪੁਲਿਸ ਦੀ ਕਦਰ ਕਰਦੇ, ਉਸੇ ਤਰੀਕੇ ਇਹ ਵੀ ਉਹ ਲੋਕ ਨੇ ਜੋ ਹਰ ਐਮਰਜੈਂਸੀ ਵਿੱਚ ਘਰੋਂ ਬਾਹਰ ਜਾਂਦੇ ਆ। ਕੋਈ ਸੱਦਦਾ ਨਹੀਂ ਇਹਨਾਂ ਨੂੰ।
ਡਾਇਰੈਕਟਰ ਪਬਲਿਕ ਰਿਲੇਸ਼ਨ ਸਾਡੇ ਕਮਲ ਜੀ, ਔਰ ਖਾਸ ਕਰ ਜਿਹੜੇ ਵੱਡੇ ਵੀਰ USA ਤੋਂ ਆਏ ਆ ਹੁਸਨ ਲੜੋਆ ਸਾਹਿਬ, ਔਰ ਜਿੰਨੀ ਵੀ ਸੰਗਤ ਇੱਥੇ ਮੌਜੂਦ ਹੈ, ਸਾਰਿਆਂ ਨੂੰ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਈਕ ਚੱਲ ਰਿਹਾ ਨਾ? ਪਹਿਲੀ ਗੱਲ ਤੇ ਇਹ ਹੈ, ਮੈਂ 15-20 ਮਿੰਟ ਲੈਣੇ ਆ, ਤੇ ਮੇਰੀ ਬੇਨਤੀ ਹੈ, ਕਿਉਂਕਿ ਪੱਤਰਕਾਰਾਂ ਨਾਲ ਗੱਲਬਾਤ ਖੁੱਲ੍ਹ ਕੇ ਕਰਨ ਦਾ ਮੌਕਾ ਨਹੀਂ ਮਿਲਦਾ, ਖਾਸ ਕਰ ਗੈਸਟ ਦੇ ਤੌਰ ਤੇ। ਲੀਡਰ ਦੇ ਤੌਰ ਤੇ ਤੇ ਮਿਲ ਜਾਂਦਾ ਹੈ, ਗੈਸਟ ਦੇ ਤੌਰ ਤੇ ਮੌਕਾ ਘੱਟ ਮਿਲਦਾ ਹੈ। ਤੇ ਇਹ ਅੱਜ ਭਾਜੀ ਨੇ ਮੈਨੂੰ ਬੁਲਾਇਆ, ਇਹਨਾਂ ਦਾ ਧੰਨਵਾਦ ਹੈ। ਹਾਲਾਂਕਿ ਮੈਨੂੰ ਪਤਾ ਹੈ ਵੀ ਇਹਨਾਂ ਨੇ ਮੈਨੂੰ ਪਰਸੋਂ ਹੀ ਮੈਸੇਜ ਲਾਇਆ, ਪਹਿਲਾਂ ਕੋਈ ਹੋਰ ਬੁਲਾਇਆ ਹੋਊਗਾ, ਪਰ ਮੇਰਾ ਆਪਣਾ
ਅਸੀਂ ਬੁਲਾਉਂਦੇ ਹੀ ਨਹੀਂ ਕਿਸੇ ਨੂੰ।
ਪਰ ਮੈਂ ਅੱਜ ਬੜਾ ਖੁੱਲ੍ਹ ਕੇ ਦੱਸਦਾ, ਯੂਨੀਵਰਸਿਟੀ ਕਾਲਜ ਐਡਵੋਕੇਟ ਪੱਤਰਕਾਰ ਜਦੋਂ ਵੀ ਬੁਲਾਉਣਗੇ, ਭਾਵੇਂ ਖੜੇ ਪੈਰ 10 ਮਿੰਟ ਪਹਿਲਾਂ ਵੀ ਮੈਸੇਜ ਲੱਗ ਜੂਗਾ ਵੀ ਤੁਸੀਂ ਆਉਣਾ ਹੈ, ਤੇ ਮੈਂ ਆਪਣੇ ਵੱਲੋਂ ਹਰ ਹੀਲੇ ਵਸੀਲੇ ਨਾਲ ਕੋਸ਼ਿਸ਼ ਕਰੂੰਗਾ। ਅੱਜ ਵੀ ਮੈਂ ਪਰਸੋਂ ਜਦੋਂ ਫੋਨ ਆਇਆ ਕਮਲ ਜੀ ਦਾ, ਜਸਵੀਰ ਭਾਜੀ ਦਾ ਆਇਆ, ਉਦੋਂ ਮੇਰੀ ਜਿਹੜੀ ਸਾਡੀ ਕਮੇਟੀ ਹੈ ਪਾਰਲੀਮੈਂਟ ਦੀ ਸਟੈਂਡਿੰਗ ਕਮੇਟੀ, ਉਹਦੀ ਮੀਟਿੰਗ ਸੀਗੀ 15 ਤਰੀਕ ਨੂੰ, ਮੈਂ ਉਹਦੇ 'ਚ ਦਿੱਲੀ ਜਾ ਰਿਹਾ ਸੀ ਉਸ, ਔਰ ਮੇਰਾ ਅੱਜ ਸ਼ਾਮ ਨੂੰ ਮੁੜਨ ਦਾ ਪ੍ਰੋਗਰਾਮ ਸੀ। ਰਾਤ ਨੂੰ 1 ਵਜੇ ਮੇਰੇ ਮਾਤਾ ਜੀ ਯੂਕੇ ਤੋਂ ਆਏ, ਉਹਨਾਂ ਦੀ ਫਲਾਈਟ ਪਹੁੰਚੀ, 1:30-2 ਵਜੇ ਘਰ ਪਹੁੰਚੇ ਤੇ ਸਵੇਰੇ 5 ਵਜੇ ਉੱਠ ਕੇ ਫੇਰ ਫਲਾਈਟ ਲੈ ਕੇ ਤੇ ਏਅਰਪੋਰਟ ਤੋਂ ਸਿੱਧੇ। ਉਹਦਾ ਪਿੱਛੇ ਇਹੀ ਕਾਰਨ, ਇੰਨੀ ਭੱਜ ਨੱਠ ਕਰਨ ਦਾ ਮਕਸਦ ਇਹ ਸੀ ਵੀ ਹੁਣ ਪੱਤਰਕਾਰ ਭਾਈਚਾਰੇ ਨੇ ਬੁਲਾਇਆ ਤੇ ਜਾਣਾ ਹੈ। ਮੈਂ ਸੀਰੀਅਸ ਨੋਟ ਤੇ ਕਹਿ ਰਿਹਾ, ਮੈਂ ਚਾਰ ਪੰਜ ਵਰਗ ਕਿਉਂ ਗਿਣਾਏ ਆ? ਕਿਉਂਕਿ ਇਹ ਉਹ ਲੋਕ ਹੈ ਜਿਹੜੇ ਸਮਾਜ ਨੂੰ ਲੀਡਰਸ਼ਿਪ ਪੈਦਾ ਕਰਕੇ ਦਿੰਦੇ। ਇਹਨਾਂ ਤੋਂ ਹਰੇਕ ਆਮ ਸਧਾਰਨ ਪੰਜਾਬੀ ਬੰਦਾ ਜਿਹੜਾ ਪਿੰਡ ਦੂਰ ਦੁਰਾਡੇ ਸ਼ਹਿਰ 'ਚ ਬੈਠਾ, ਕਸਬੇ 'ਚ ਬੈਠਾ, ਉਹ ਉਮੀਦ ਰੱਖਦਾ ਹੈ ਕਿ ਇਹ ਸਾਡੀ ਅਗਵਾਈ ਕਰਨਗੇ। ਅਗਵਾਈ ਕੋਈ ਪੋਲੀਟੀਕਲ ਲੀਡਰਸ਼ਿਪ ਹੀ ਨਹੀਂ ਹੁੰਦੀ। ਅਗਵਾਈ ਸਪੋਰਟਸਮੈਨ ਵੀ ਕਰਦਾ, ਅਗਵਾਈ ਕਿਸਾਨ ਵੀ ਕਰਦਾ, ਅਗਵਾਈ ਪੱਤਰਕਾਰ ਵੀ ਕਰਦਾ, ਅਗਵਾਈ ਕੋਈ ਸਮਾਜ ਸੇਵੀ ਤੇ ਧਾਰਮਿਕ ਲੀਡਰ ਵੀ ਕਰਦਾ ਹੈ। ਇਹ ਐਡਾ ਵੱਡਾ ਤੁਸੀਂ ਕਾਰਜ ਕਰ ਰਹੇ ਹੋ ਭਾਜੀ, ਉਹਦੇ ਲਈ ਮੈਂ ਤੁਹਾਨੂੰ ਇਸ ਕਰਕੇ ਵਧਾਈ ਦਿੰਦਾ ਕਿ ਜਿਹੜਾ ਸਾਡੇ ਸ਼ਹੀਦ ਬੱਬਰਾਂ ਦੇ ਜਿਹੜੀ ਉਹਨਾਂ ਦੀ ਮੈਮਰੀ 'ਚ ਜਿਹੜਾ ਤੁਸੀਂ, ਮੈਨੂੰ ਤੇ ਅੱਜ ਹੀ ਪਤਾ ਲੱਗਿਆ ਵੀ 21ਵਾਂ ਇਹ ਤੁਸੀਂ ਸਮਾਗਮ ਕਰਾ ਰਹੇ ਹੋ, ਉਹਦੇ ਲਈ ਤੁਸੀਂ ਬਹੁਤ ਧੰਨਵਾਦ ਦੇ ਪਾਤਰ ਹੋ ਦਿਲੋਂ। ਮੈਂ ਭਾਜੀ ਹੁਸਨ ਜੀ ਜਿਹੜੀ ਗੱਲ ਕਰਦਾ, ਚਾਹੇ ਇਲੈਕਸ਼ਨ ਕੈਂਪੇਨ ਹੋਵੇ, ਗੱਲ ਮੈਂ ਦਿਲੋਂ ਹੀ ਕਰਦਾ ਤੇ ਗੱਲ ਓਨੀ ਕਰਦਾ ਜਿੰਨੀ ਕੁ ਮੇਰੀ ਔਕਾਤ ਹੋਵੇ, ਉਸ ਤੋਂ ਬਾਅਦ ਮੈਂ ਕਦੀ ਗੱਲ ਨਹੀਂ ਕਰਦਾ। ਬੱਬਰਾਂ ਦਾ ਜਿਹੜਾ ਇਤਿਹਾਸ ਹੈ, ਉਹ ਐਡਾ ਪ੍ਰੇਰਨਾਦਾਇਕ ਹੈ। ਹਾਲਾਂਕਿ ਇਹਦੇ ਚ ਕੋਈ ਮੰਨਣ ਚ ਕੋਈ ਮੈਨੂੰ ਕੋਈ ਗੁਰੇਜ਼ ਨਹੀਂ ਆ ਕਿ ਇਸ ਦੇਸ਼ ਦੀ ਰਾਜਨੀਤਿਕ ਸੱਤਾ ਨੇ ਉਹਨਾਂ ਨੂੰ ਇਗਨੋਰ ਕੀਤਾ। ਜਿਹੜਾ ਇਤਿਹਾਸ 'ਚ ਉਹਨਾਂ ਦਾ ਸਥਾਨ ਹੋਣਾ ਚਾਹੀਦਾ ਸੀ, ਉਹ ਸਥਾਨ ਉਹਨਾਂ ਨੂੰ ਨਹੀਂ ਮਿਲਿਆ। ਅਸੀਂ ਭਾਗਾਂ ਵਾਲੇ ਹਾਂ ਕਿ ਦੁਆਬੇ ਦੀ ਇਸ ਧਰਤੀ ਨੇ ਉਹ ਆਗੂਆਂ ਨੂੰ ਪੈਦਾ ਕੀਤਾ ਜਿਨ੍ਹਾਂ ਨੇ ਇਸ ਦੇਸ਼ ਦੀ ਆਜ਼ਾਦੀ ਵਾਸਤੇ, ਕੋਈ ਛੋਟੀ ਮੋਟੀ ਗੱਲ ਨਹੀਂ ਹੁੰਦੀ। ਹਾਲਾਂਕਿ ਅਣਗੌਲੇ ਤੇ ਸਰਾਭਾ ਵੀ ਗਿਆ ਹੈ ਤੇ ਗਦਰੀ ਬਾਬੇ ਵੀ ਗਏ ਆ, ਲੇਕਿਨ ਇਹਦੇ ਤੇ ਸਾਨੂੰ ਸਾਰਿਆਂ ਨੂੰ ਆਤਮ ਚਿੰਤਨ ਤੇ ਮੰਥਨ ਕਰਨ ਦੀ ਲੋੜ ਹੈ, ਕੀ ਕਾਰਨ ਰਹੇ ਹੋ। ਇਹ ਦੋਸ਼ ਦੇ ਦੇਣਾ ਕਿ ਪੱਤਰਕਾਰਾਂ ਨੂੰ ਲੀਡਰ ਵਰਤ ਜਾਂਦੇ ਆ ਜਾਂ ਰਿਲੀਜੀਅਸ ਲੋਕ ਵਰਤ ਜਾਂਦੇ ਆ, ਮੈਂ ਇਹਦੇ ਨਾਲ ਬਿਲਕੁਲ ਸਹਿਮਤ ਨਹੀਂ। ਕਾਰਨ ਸਾਡਾ ਸੰਵਿਧਾਨ ਚਾਰ ਵੱਡੇ ਅੰਗ ਹੈ: ਨਿਆਂਪਾਲਿਕਾ, ਜੁਡੀਸ਼ਰੀ, ਕਾਰਜਪਾਲਿਕਾ, ਬਿਊਰੋਕ੍ਰੇਸੀ, ਵਿਧਾਨ ਪਾਲਿਕਾ, ਲੈਜਿਸਲੇਸ਼ਨ ਤੇ ਚੌਥਾ ਥੰਮ ਹੈ ਮੀਡੀਆ। ਮੀਡੀਆ ਤੋਂ ਬਿਨਾ ਕਿਸੇ ਵੀ ਹੈਲਦੀ ਡੈਮੋਕ੍ਰੇਸੀ ਦੀ ਕਲਪਨਾ ਜਿਹੜੀ ਆ, ਉਹ ਕੀਤੀ ਨਹੀਂ ਜਾ ਸਕਦੀ। ਜੇ ਅੱਜ ਦੇਸ਼ 'ਚ ਲੋਕਤੰਤਰ ਦਾ ਘਾਣ ਹੋ ਰਿਹਾ ਹੈ ਤੇ ਉਹਦੇ 'ਚ ਕੱਲੀ ਪੋਲੀਟੀਕਲ ਲੀਡਰਸ਼ਿਪ ਜ਼ਿੰਮੇਵਾਰ ਨਹੀਂ ਹੈ, ਮੀਡੀਆ ਵੀ ਦੋਸ਼ੀ। ਇਹ ਸਾਨੂੰ ਮੰਨਣਾ ਪਊ। ਲੋੜ ਇੱਕ ਦੂਸਰੇ ਨੂੰ ਦੋਸ਼ਾਰੋਪਣ ਕਰਨ ਦੀ ਵੀ ਨਹੀਂ ਹੈ, ਮੈਂ ਨਹੀਂ ਮੰਨਦਾ। ਮੈਨੂੰ ਇਸ ਗੱਲ ਦਾ ਬੜਾ ਦੁੱਖ ਲੱਗਿਆ ਵੀ ਭਾਜੀ ਦੀ ਗੱਲ, ਇੱਕ ਬੜੀ ਸੰਜੀਦਾ ਗੱਲ ਛੇੜੀ ਸੀ, ਭਾਜੀ ਤੁਸੀਂ ਅਗਲੀ ਵਾਰ ਲੰਬਾ ਬੋਲਣਾ, ਤੁਹਾਡਾ ਐਕਸਪੀਰੀਅੰਸ ਅਸੀਂ ਸੁਣਾਂਗੇ। ਗੱਲ ਲੋੜ ਹੈ ਵੀ ਅਸੀਂ ਇਹੋ ਜਿਹੀ ਜਦੋਂ ਗੈਦਰਿੰਗ ਹੁੰਦੀ ਆ, ਉਹਦੇ 'ਚ ਆਤਮ ਚਿੰਤਨ ਕਰੀਏ, ਸਮਾਜਿਕ ਚਿੰਤਨ ਕਰੀਏ, ਸੂਬੇ ਵਾਸਤੇ, ਦੇਸ਼ ਵਾਸਤੇ, ਸੁਸਾਇਟੀ ਵਾਸਤੇ। ਇਹ ਇਹੋ ਜਿਹੇ ਤੇ ਮੌਕੇ ਹੁੰਦੇ ਆ, ਨਹੀਂ ਤੇ ਪੋਲੀਟੀਕਲ ਰੈਲੀ ਤੇ ਅਸੀਂ ਭਾਸ਼ਣ ਭੂਸ਼ਣ ਦੇ ਕੇ ਚਲੇ ਜਾਂਦੇ ਹਾਂ। ਵਿਆਹਾਂ ਸ਼ਾਦੀਆਂ 'ਚ ਵੀ ਚਲੇ ਗਏ, ਭੋਗਾਂ ਤੇ ਚਲੇ ਗਏ, ਖੇਡ ਮੇਲਿਆਂ ਚਲੇ ਗਏ। ਮੈਂ ਤਾਂ ਇੰਨੀ ਇਮਾਨਦਾਰੀ ਨਾਲ ਮੰਨਿਆ ਹੈ, ਲਾਸਟ ਜਿਹੜਾ ਮੇਰਾ ਇੰਟਰਵਿਊ ਹੋਇਆ ਹੈ ਟੀਵੀ ਚੈਨਲ ਨਾਲ, ਇੱਕ ਮੀਡੀਆ ਦੇ ਸਾਥੀ ਨੇ ਕੀਤਾ ਹੈ, ਉਹਦੇ 'ਚ ਮੈਂ ਤੇ ਆਪ ਮੰਨਿਆ ਕਿ ਮੈਂ ਇੱਕ ਆਮ ਐਮਪੀ ਵਾਲੇ ਸਾਰੇ ਕੰਮ ਕਰ ਰਿਹਾ, ਸਮਾਜਿਕ ਸਮਾਗਮਾਂ ਤੇ ਵੀ ਜਾਣਾ, ਐਮਪੀ ਲੈਡ ਦਾ ਪੈਸਾ ਵੀ ਖਰਚ ਕਰਦਾ, ਟੂਰਨਾਮੈਂਟਾਂ ਤੇ ਵੀ ਜਾਣਾ, ਵਿਆਹਾਂ ਤੇ ਵੀ ਜਾਣਾ। ਜਿਹੜਾ ਲੈਜਿਸਲੇਸ਼ਨ ਦਾ ਸਾਡੀ ਜ਼ਿੰਮੇਵਾਰੀ ਆ, ਨੀਤੀ ਘਾੜੇ ਵਾਲੀ ਜਿਹੜੀ ਜ਼ਿੰਮੇਵਾਰੀ ਆ, ਉਹਦੇ ਨਾਲ ਮੈਂ ਹਜੇ 1.5 ਸਾਲ ਚ ਜਸਟਿਸ ਨਹੀਂ ਕੀਤਾ, ਮੈਂ ਤੁਹਾਡੇ ਸਾਹਮਣੇ ਮੰਨਣਾ। ਔਰ ਇੱਕ ਗੱਲ ਹੋਰ ਮੈਂ ਬੜੀ ਜ਼ਿੰਮੇਵਾਰੀ ਨਾਲ ਔਰ ਬੜੇ ਮਤਲਬ ਇਸ ਗੱਲ ਦਾ ਮੈਨੂੰ ਫਖਰ ਹੈ ਕਿ ਪੰਜਾਬ ਯੂਨੀਵਰਸਿਟੀ 2001 ਤੋਂ ਮੈਂ ਆਪਣੀ ਸਮਾਜਿਕ, ਚਾਹੇ ਉਹਨੂੰ ਸਟੂਡੈਂਟ ਐਕਟਿਵਿਜ਼ਮ ਕਹਿ ਲਓ, ਰਾਜਨੀਤੀ ਕਹਿ ਲਓ, ਉਹਦੀ ਸ਼ੁਰੂਆਤ ਕੀਤੀ ਸੀ। ਅੱਜ 25 ਸਾਲ ਬਾਅਦ ਮੈਂ ਦੇਸ਼ ਦੀ ਸਭ ਤੋਂ ਵੱਡੀ ਪੰਚਾਇਤ 'ਚ ਇਸ ਪਵਿੱਤਰ ਧਰਤੀ ਸ਼੍ਰੀ ਅਨੰਦਪੁਰ ਸਾਹਿਬ, ਜਿੱਥੇ ਖਾਲਸੇ ਦਾ ਜਨਮ ਹੋਇਆ, ਉਹਦੀ ਨੁਮਾਇੰਦਗੀ ਤੁਹਾਡੀ ਬਦੌਲਤ ਕਰ ਰਿਹਾ। ਇਹਨਾਂ 25 ਸਾਲਾਂ ਦੇ ਸਫ਼ਰ 'ਚ ਨਾ ਤਾਂ ਕਿਸੇ ਪੱਤਰਕਾਰ ਨੂੰ ਮੈਂ ਕੋਈ ਐਡ ਦਿੱਤੀ ਹੈ, ਨਾ ਕਿਸੇ ਨੂੰ ਸ਼ਰਾਬ ਦੀ ਬੋਤਲ ਦਿੱਤੀ ਹੈ ਤੇ ਨਾ ਕੋਈ ਪੈਸਾ ਦਿੱਤਾ। ਬਿਲਕੁਲ ਇਹਦੀ ਕੋਈ ਜਾਂਚ ਪਰਖ, ਜਿਹੜੇ ਬਹੁਤ ਸਾਰੇ, ਮੈਂ ਦੋ ਤਿੰਨ ਨਾਮ ਵੀ ਲੈ ਦਿੰਦਾ। ਅੱਜ ਜੋਤੀ ਕਮਲ ਜੀ ਨਿਊਜ਼ 18 ਦੇ ਨੈਸ਼ਨਲ ਹੈੱਡ ਬਣ ਗਏ, ਯੂਨੀਵਰਸਿਟੀ ਤੋਂ ਮੇਰਾ ਉਹਨਾਂ ਦਾ ਰਾਬਤਾ। ਸੰਜੀਵ ਬਰਿਆਨਾ ਜੀ ਟ੍ਰਿਬਿਊਨ ਦੇ ਡਿਪਟੀ ਐਡੀਟਰ ਹੈ, ਯੂਨੀਵਰਸਿਟੀ ਟਾਈਮ ਤੋਂ ਮੇਰੇ ਕਰੈਕਟਰ ਨੂੰ, ਮੇਰੀ ਰਾਜਨੀਤਿਕ ਕਰੈਕਟਰ ਬਣਾਉਣ ਚ ਉਹਨਾਂ ਦਾ ਰੋਲ ਹੈ ਪੱਤਰਕਾਰਾਂ ਦਾ, ਉਹ ਗਾਈਡ ਕਰਦੇ ਸੀ। ਬਹੁਤ ਸਾਰੇ ਲੋਕ, ਵਿਭੋਰ ਮੋਹਨ ਟਾਈਮਸ ਆਫ ਇੰਡੀਆ ਚ ਇਸ ਟਾਈਮ, ਸ਼ਾਇਦਾ ਦੈਨਿਕ ਭਾਸਕਰ ਚ ਹੈ, ਹਿੰਦੁਸਤਾਨ ਟਾਈਮਸ ਚ ਛਿੱਬਰ ਸਾਹਿਬ, ਬਹੁਤ ਸਾਰੇ, ਹਮੀਰ ਸਿੰਘ ਜੀ, ਕਿੰਨੇ ਲੋਕ ਹੈ ਜਿਹੜੇ ਪੱਤਰਕਾਰ ਭਾਈਚਾਰੇ ਚੋਂ ਜਿਨ੍ਹਾਂ ਦੀ ਗਾਈਡੈਂਸ ਦੀ ਬਦੌਲਤ ਅੱਜ ਮੈਂ ਆਪਣੇ ਇਸ ਲੋਕਾਂ ਦੀ ਨੁਮਾਇੰਦਗੀ ਦੇਸ਼ ਦੀ ਸਭ ਤੋਂ ਵੱਡੀ ਪੰਚਾਇਤ ਚ ਕਰ ਰਿਹਾ।
ਸਰਦਾਰ ਮਲਵਿੰਦਰ ਸਿੰਘ ਕੰਗ ਜੀ ਐਮਪੀ ਸਾਹਿਬ, ਉਹਨਾਂ ਦੇ ਨਾਲ ਸਰਹਾਲ ਸਾਹਿਬ, ਰੜੋਆ ਸਾਹਿਬ, ਨੂਰਪੁਰ ਸਾਹਿਬ, ਝਿੰਗੜ ਸਾਹਿਬ ਔਰ ਸਾਹਮਣੇ ਬੈਠੇ ਸਾਰੇ ਹੀ ਪੱਤਰਕਾਰ ਵੀਰੋ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਤੁਹਾਡਾ ਜਿਹੜਾ ਇਹ ਪ੍ਰੋਗਰਾਮ ਆ, ਬਿਲਕੁਲ ਸਹੀ ਕਿਹਾ ਕਿ ਬੜਾ ਪ੍ਰਭਾਵਸ਼ਾਲੀ ਆ ਔਰ ਵਧੀਆ ਪ੍ਰੋਗਰਾਮ ਆ। ਇਹੋ ਜਿਹੇ ਪ੍ਰੋਗਰਾਮ ਹੋਣੇ ਚਾਹੀਦੇ ਆ ਜਿਹਦੇ ਵਿੱਚ ਸਾਰੇ ਆਪਾਂ ਇੱਕ ਦੂਜੇ ਦੇ ਰੂਬਰੂ ਹੋਈਏ, ਵਿਚਾਰ ਸੁਣੀਏ। ਔਰ ਮੈਂ ਤੁਹਾਨੂੰ ਦੀਵਾਲੀ ਦੀਆਂ, ਵਿਸ਼ਵਕਰਮਾ ਦਿਵਸ ਦੀਆਂ ਵੀ ਲੱਖ ਲੱਖ ਵਧਾਈਆਂ ਦਿੰਦਾ ਔਰ ਵਾਹਿਗੁਰੂ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਰਹੋ। ਔਰ ਜਿਹੜਾ ਅੱਜ ਦਾ ਪ੍ਰੋਗਰਾਮ ਆ, ਇੱਕ ਸੇਧ ਦਿੰਦਾ, ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਲਈ ਬੱਬਰਾਂ ਨੇ ਕੁਰਬਾਨੀਆਂ ਦਿੱਤੀਆਂ, ਉਹਨਾਂ ਨੂੰ ਯਾਦ ਕਰਨਾ ਬਹੁਤ ਵੱਡੀ ਗੱਲ ਆ। ਔਰ ਇਹ ਜਿਹੜਾ ਤੁਹਾਡਾ ਭਾਈਚਾਰਾ ਆ, ਵਧੀਆ ਕੰਮ ਕਰ ਰਿਹਾ।
ਔਰ ਜ਼ਿਆਦਾ ਕੁਛ ਨਾ ਕਹਿੰਦਾ ਹੋਇਆ ਮੈਂ ਕੰਗ ਸਾਹਿਬ ਅੱਗੇ ਬੇਨਤੀ ਕਰੂੰਗਾ ਕਿ ਜਿਹੜੀਆਂ ਵੀ ਇਹਨਾਂ ਦੀਆਂ ਮੰਗਾਂ ਹੈਗੀਆਂ, ਜਿਹੜੀਆਂ ਆਪਾਂ ਆਪਣੇ ਪੱਧਰ ਤੇ ਹੱਲ ਕਰ ਸਕਦੇ ਹਾਂ, ਉਹ ਅੱਜ ਜ਼ਰੂਰ ਹੱਲ ਕਰਕੇ ਜਾਇਓ। ਕੁਛ ਨਾ ਕੁਛ ਆਪਣੇ ਐਮਪੀ ਫੰਡ ਦੇ ਵਿੱਚੋਂ ਇਹਨਾਂ ਨੂੰ ਜਿਹੜਾ ਪ੍ਰੈਸ ਕਲੱਬ ਬਣਾਤਾ, ਕਿਉਂਕਿ ਨਵਾਂਸ਼ਹਿਰ ਜ਼ਿਲ੍ਹਾ ਬਣ ਗਿਆ ਆ, ਜ਼ਿਲ੍ਹੇ ਦੇ ਨਾਲ ਪ੍ਰੈਸ ਕਲੱਬ ਵੀ ਚਾਹੀਦਾ ਆ ਔਰ ਉਹਦੇ ਲਈ ਕੋਈ ਨਾ ਕੋਈ ਢੁਕਵਾਂ ਹੱਲ ਜ਼ਰੂਰ ਅੱਜ ਇੱਕ ਦੀਵਾਲੀ ਦਾ ਗਿਫਟ ਮੇਰੇ ਪੱਤਰਕਾਰ ਭਰਾਵਾਂ ਨੂੰ ਦੇ ਕੇ ਜਾਏ। ਗਰੇਵਾਲ ਸਾਹਿਬ ਨੇ ਜ਼ਿਕਰ ਕੀਤਾ, ਬਿਲਕੁਲ ਸਹੀ ਗੱਲ ਆ ਕਿ ਕਦੀ ਸੱਚਾਈ ਤੋਂ ਪਿੱਛੇ ਨਹੀਂ ਹਟਣਾ ਚਾਹੀਦਾ। ਮੈਂ ਆਪਣੇ ਪੱਤਰਕਾਰ ਵੀਰਾਂ ਨੂੰ ਵੀ ਕਹਿੰਦਾ, ਕੋਈ ਵੱਡੀ ਗੱਲ ਨਹੀਂ, ਪੋਲੀਟੀਸ਼ੀਅਨ ਵੀ ਬੰਦੇ ਹੀ ਹੁੰਦੇ ਆ, ਪਰ ਆਪਾਂ ਨੂੰ ਵੀ ਸੱਚਾਈ ਤੇ ਪਹਿਰਾ ਦੇਣਾ ਚਾਹੀਦਾ, ਕਿਉਂਕਿ ਪਰਮਾਤਮਾ ਨੇ ਤੁਹਾਨੂੰ ਕਲਮ ਦਿੱਤੀ ਆ, ਕਲਮ ਦੇ ਵਿੱਚ ਤੁਹਾਡੀ ਕਲਮ ਦੇ ਵਿੱਚ ਤਾਕਤ ਆ। ਕਿਉਂਕਿ ਜਿੱਦਾਂ ਜ਼ਿਕਰ ਹੋਇਆ, ਮੈਂ ਵੀ ਛੋਟੇ ਹੁੰਦਿਆਂ ਤੋਂ ਦੇਖਿਆ, ਕਿਸੇ ਟਾਈਮ ਇਹੋ ਜਿਹਾ ਟਾਈਮ ਸੀ, ਮੇਰੀ ਗੱਲ ਨੂੰ ਮਾਈਂਡ ਨਾ ਕਰਿਓ, ਕਿ ਇੱਕ ਪੱਤਰਕਾਰ ਨੂੰ ਦੇਖ ਕੇ ਵੱਡੇ ਵੱਡੇ ਪੋਲੀਟੀਸ਼ੀਅਨ ਖੜੇ ਹੋ ਜਾਂਦੇ। ਔਰ ਸਰਦਾਰ ਦਿਲਬਾਗ ਸਿੰਘ ਦੀ ਗੱਲ ਹੋਈ ਆ, ਬਿਲਕੁਲ ਸਹੀ ਗੱਲ ਆ ਕਿ ਉਹਨਾਂ ਨੂੰ ਪਤਾ ਹੁੰਦਾ ਸੀ ਕਿ ਇਸ ਪੱਤਰਕਾਰ ਦੀ ਕਲਮ ਦੇ ਵਿੱਚ ਕਿੰਨਾ ਦਮ ਆ, ਔਰ ਉਹ ਵੱਡੇ ਵੱਡੇ ਪੋਲੀਟੀਸ਼ੀਅਨ ਤਾਂ ਹੀ ਖੜੇ ਹੁੰਦੇ। ਗੁੱਸੇ ਗਿਲੇ ਹੋ ਜਾਂਦੇ ਆ, ਉਹਨਾਂ ਨੂੰ ਇੱਕ ਸੈਪਰੇਟ ਰੱਖਿਆ ਕਰੋ, ਪਰ ਆਪਣੀ ਕਲਮ ਦੀ ਤਾਕਤ ਕਿਸੇ ਦੇ ਹੱਥ ਨਾ ਫੜਾਓ, ਕਿਉਂਕਿ ਅਗਰ ਤੁਸੀਂ ਆਪਣੀ ਕਲਮ ਦੇ ਨਾਲ ਸੱਚਾਈ ਲਿਖੋਗੇ, ਪਰਮਾਤਮਾ ਵੀ ਤੁਹਾਡਾ ਸਾਥ ਦਊਗਾ, ਲੋਕ ਵੀ ਤੁਹਾਡਾ ਸਾਥ ਦਊਗੇ। ਅਗਰ ਮੈਂ ਕੋਈ ਗੱਲ ਗਲਤ ਕਹਿ ਗਿਆ ਹਾਂ ਤਾਂ ਤੁਹਾਡੇ ਭਾਈਚਾਰੇ ਤੋਂ ਮਾਫੀ ਵੀ ਮੰਗਦਾ। ਜ਼ਿਆਦਾ ਕੁਛ ਨਾ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ ਇੱਥੇ ਪਹੁੰਚਣ ਦੇ।
ਕਿਤਾਬਾਂ ਬੜੀ ਤਿਆਰ ਇੱਕ ਪਈਆਂ ਕਿਤਾਬਾਂ ਸਾਰਿਆਂ ਨੂੰ ਦੇ ਦਿਓ, ਨਾਲੇ ਇੱਕ ਇੱਕ ਵੰਡ ਦਿਓ। ਉੱਧਰ ਵੰਡ ਦਿਓ।
ਗੋਸਲ ਜੀ ਦੇ ਪਰਿਵਾਰ।
ਭਾਜੀ, ਚਿਹਰਾ ਇੱਧਰ ਹੀ ਰੱਖਿਓ, ਫੇਸ ਇੱਧਰ ਰੱਖਿਓ। ਥੋੜ੍ਹਾ ਜਿਹਾ ਪਾਪਾ ਜੀ।
ਬੱਬਰ ਕਰਮ ਸਿੰਘ ਝਿੰਗੜਾ, ਉਹਨਾਂ ਦੇ ਪਰਿਵਾਰ। ਬੱਬਰ ਕਰਮ ਸਿੰਘ ਝਿੰਗੜਾ ਦਾ ਪਰਿਵਾਰ।
ਠੀਕ ਠਾਕ, ਲੇਟ ਹੋ ਗਏ।
ਬੱਬਰ ਕਾਬਲ ਸਿੰਘ।
ਸਾਰੇ ਲੋ ਮਹਾਰਾਜ, ਮਾੜਾ।
ਲਲਿਤ ਮੋਹਨ ਪਾਠਕ, ਹੁਸਨ ਲੜੋਆ। ਪ੍ਰੈਸ ਕਲੱਬ ਵੱਲੋਂ ਹੁਸਨ ਲੜੋਆ ਜੀ।
ਲੜੋਆ ਸਾਹਿਬ ਇੱਧਰ। ਠੀਕ ਹੈ ਜੀ।
ਸਾਹਿਬ।
ਸਰ ਜੀ।
ਪ੍ਰੈਸ ਨੋਟ ਨਹੀਂ ਭੇਜਣੇ।
ਓਕੇ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਪਿਆਰੇ ਦੋਸਤੋ। ਬੜੀ ਡਿਮਾਂਡ ਸੀ ਤੁਹਾਡੀ ਭੈਣਾਂ ਦੀ, ਭਰਾਵਾਂ ਦੀ ਕਿ ਪੇਟ ਦੀਆਂ ਬਿਮਾਰੀਆਂ ਵਾਸਤੇ ਕੋਈ ਨੁਸਖਾ ਤਿਆਰ ਕੀਤਾ ਜਾਵੇ। ਆਹ ਲਓ ਜੀ, ਹਾਜ਼ਰ ਹੈ ਸੁਖਮਨੀ ਮਜੂਨ ਤੁਹਾਡੇ ਪੇਟ ਵਾਸਤੇ। 2, 3, 4 ਸਾਲ ਪੁਰਾਣਾ ਗੰਦ ਤੁਹਾਡੇ ਪੇਟ ਜਿਹੜਾ ਸਾਫ਼ ਨਹੀਂ ਹੋਇਆ, ਉਹ ਇਹਦੇ ਨਾਲ ਸਾਫ਼ ਹੋਊਗਾ। ਨਾ ਕਦੀ ਸਿਰ ਦੁਖੇਗਾ, ਨਾ ਕਦੀ ਕਬਜ਼ ਰਵੇਗੀ, ਲੱਤਾਂ ਨਹੀਂ ਫੁੱਲਣਗੀਆਂ, ਪੇਟ ਨਹੀਂ ਫੁੱਲੇਗਾ, ਮੋਟਾਪਾ ਨਹੀਂ ਆਵੇਗਾ। ਸ਼ੂਗਰ ਵਾਲਿਆਂ ਵਾਸਤੇ ਬਹੁਤ ਹੀ ਕਾਰਗਰ ਚੀਜ਼ ਹੈਗੀ ਹੈ ਸੁਖਮਨੀ ਮਜੂਨ। ਜੇ ਜੀਵਨ ਚਾਹੁੰਦੇ ਹੋ ਲਾਜਵਾਬ, 20 ਦਿਨ ਬਾਅਦ ਲਓ ਸੁਖਮਨੀ ਜਲਾਬ। ਵੈਦ ਲਖਵਿੰਦਰ ਸਿੰਘ, ਨਵਾਂਸ਼ਹਿਰ, 9874484992। ਸੁਖਮਨੀ ਮਜੂਨ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।